ਬਾਰਾਂ ਮਹੀਨੇ, ਤੀਹ ਦਿਨ, ਚੌਵੀ ਘੰਟੇ, ਹਰ ਸਕਿੰਟ ਸਾਊਥ ਦਾ ਸਿਨੇਮਾ, ਸਾਊਥ ਦਾ ਸਿਨੇਮਾ, ਸਾਊਥ ਦਾ ਸਿਨੇਮਾ ਬੋਲਣ ਵਾਲਿਆਂ ਨੂੰ ਤੁਸੀਂ ਕੀ ਜਵਾਬ ਦੇਣਾ ਚਾਹੁੰਦੇ ਹੋ?
ਅ, ਮੈਂ ਤਾਂ ਪਿਛਲੀ ਵਾਰੀ ਵੀ ਕਿਹਾ ਸੀ, ਮੈਨੂੰ ਕਿਸੇ ਨੇ ਕੁਐਸਚਨ ਕੀਤਾ ਸੀ ਕਿ ਸਾਊਥ ਦਾ ਸਿਨੇਮਾ ਜਿਹੜੇ ਕਹਿੰਦੇ ਨੇ, ਕੋਈ ਗੱਲ ਨਹੀਂ, ਕਹਿ ਲੈਣ ਦਿਓ, ਕਿਉਂਕਿ ਉਹ ਕੋਈ ਮਾੜਾ ਕੰਮ ਨਹੀਂ ਕਰ ਰਹੇ। ਤੁਹਾਨੂੰ ਪਤਾ ਕਿ ਪੁਸ਼ਪਾ ਨੇ ਅੱਜ ਤੱਕ ਜਿੰਨਾ ਵੀ ਬਿਜ਼ਨਸ ਕੀਤਾ, ਜਿਹੜਾ ਸਪੈਸ਼ਲੀ ਪੰਜਾਬ ਟੈਰੀਟਰੀ 'ਚ ਜਿਹੜਾ ਬਿਜ਼ਨਸ ਕੀਤਾ ਪਹਿਲੇ ਪੰਜ ਦਿਨ, ਓਨਾ ਕਿਸੇ ਪੰਜਾਬੀ ਫਿਲਮ ਨੇ ਵੀ ਨਹੀਂ ਕੀਤਾ।
ਕੀ ਬਾਤ।
ਸੋ ਇਹਨੂੰ ਤੁਸੀਂ ਵਧੀਆ ਗੱਲ ਮੰਨੋ, ਕਿਉਂਕਿ ਮੈਨੂੰ ਇਦਾਂ ਲੱਗਦਾ ਕਿ ਜਿਹੜੀ ਆਡੀਅੰਸ ਆ ਉਹਦੇ ਲਈ ਕੋਈ ਵੀ ਜਿਹੜਾ ਸਿਨੇਮੇ ਦੇ ਵਿੱਚ ਨਾ ਕੋਈ ਡਿਵੀਜ਼ਨ ਨਹੀਂ ਹੈਗੀ ਉਹਦੇ ਲਈ ਕਿ ਇਹ ਬੰਦਾ ਨਾਰਥ ਦਾ, ਇਹਦਾ ਈਸਟ ਹੈ, ਇਹਦਾ ਵੈਸਟ ਆ। ਜਦੋਂ ਆਡੀਅੰਸ ਇਸ ਚੀਜ਼ ਦੀ ਡਿਵੀਜ਼ਨ ਨਹੀਂ ਕਰ ਰਹੀ ਕਿ ਅਸੀਂ ਦੇਖਣ ਲੱਗੇ ਕਿ ਇਹ ਸਿਨੇਮਾ ਅਸੀਂ ਦੇਖਣਾ ਹੈ, ਤਾਂ ਫਿਰ ਜਿਹੜੇ ਸਵਾਲ ਪੁੱਛਦੇ ਨੇ ਉਹ ਮੈਟਰ ਨਹੀਂ ਕਰ ਰਹੇ ਮੈਨੂੰ ਲੱਗਦਾ ਇਸ ਗੱਲ 'ਚ, ਕਿਉਂਕਿ ਆਡੀਅੰਸ ਦਾ ਸਿਨੇਮਾ, ਆਡੀਅੰਸ ਲਈ ਐਂਟਰਟੇਨਮੈਂਟ, ਆਡੀਅੰਸ ਲਈ ਫਿਲਮ। ਸੋ ਜਦੋਂ ਆਡੀਅੰਸ ਪਿਆਰ ਦੇ ਰਹੀ ਆ ਤਾਂ ਫਿਰ it means ਸਾਨੂੰ ਸਿੱਖਣਾ ਚਾਹੀਦਾ, ਆਪਾਂ ਨੂੰ ਆਡੀਅੰਸ ਦੇ ਹੋਣਾ ਚਾਹੀਦਾ, ਰੈਦਰ ਦੈਨ ਕਿ ਆਪਸ 'ਚ ਇਸ ਚੀਜ਼ ਦੇ ਉੱਤੇ ਲੜਨਾ ਤੇ ਡਿਸਪਿਊਟ ਕਰਨਾ, ਉਹ ਤਾਂ ਸਹੀ ਗੱਲ ਨਹੀਂ।
ਅੱਛਾ, ਇੱਕ ਸਵਾਲ ਹੋਰ ਹੈ ਵੀ ਤੁਸੀਂ ਕੇਰਲਾ ਦੇ ਬੰਦਿਆਂ ਨੂੰ ਫਿਲਮ ਕਿਵੇਂ ਵਿਖਾਓਗੇ ਆਪਣੀ? ਇਹ ਮਤਲਬ ਤੁਹਾਡਾ ਡ੍ਰੀਮ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ, ਜਾਂ ਕੀ ਪਤਾ ਤੁਸੀਂ ਇਸ ਵਾਰ ਵੀ ਡੱਬ ਕਰ ਲਓ, ਇਹ ਤੁਹਾਡਾ ਖਾਬ ਹੈਗਾ ਵੀ ਉੱਥੇ ਵੀ ਦੇਖਣ ਮੈਨੂੰ ਲੋਕ?
ਹਾਂਜੀ, ਮੈਂ- ਮੈਂ ਚਾਹੁੰਦਾ ਕਿ ਜਿਹੜੇ ਜਿਹੜੇ ਰੀਜਨ ਦੀ ਉਹਨਾਂ ਦੀ ਲੈਂਗੁਏਜ ਆ, ਉਸ ਲੈਂਗੁਏਜ 'ਚ ਸਾਡੀ ਫਿਲਮ ਡੱਬ ਹੋਵੇ ਤੇ ਉਹ ਦੇਖਣ। ਹਾਂਜੀ, ਮੈਂ ਇਹ ਹੰਡਰਡ ਪਰਸੈਂਟ ਅਸੀਂ ਸੋਚਦੇ ਹਾਂ ਕਿ ਇੱਦਾਂ ਹੋਣਾ ਚਾਹੀਦਾ ਤੇ ਅਸੀਂ ਟਰਾਈ ਕਰ ਰਹੇ ਹਾਂ ਇਸ ਫਿਲਮ 'ਚ ਕਿ ਅਸੀਂ ਜਿੰਨੇ ਮੈਕਸਿਮਮ ਟੈਰੀਟਰੀਆਂ ਕਰ ਕਰ ਸਕੀਏ ਕਵਰ, ਉਨੀਆਂ ਕਰਾਂਗੇ।
ਕੀ ਬਾਤ ਹੈ ਜੀ, ਬੈਸਟ ਵਿਸ਼ਿਜ਼ ਭਾਜੀ।
Thank you ਵੀਰ ਜੀ, thank you so much.
ਅੱਛਾ, ਇੱਕ ਮੇਰਾ ਹੋਰ ਸਵਾਲ ਹੋਰ ਨਿਕਲਿਆ ਵਿੱਚੋਂ।
ਹਾਂਜੀ,
ਉਹ ਤੁਸੀਂ ਕਹਿ ਰਹੇ ਹੋ ਆ ਰਹੇ, ਤੇ ਫਿਰ ਮੈਨੂੰ ਹੁਣ ਸਵਾਲ ਕੱਢਣੇ ਪੈ ਰਹੇ ਨੇ।
ਬਾਰਾਂ ਮਹੀਨੇ, ਤੀਹ ਦਿਨ, ਚੌਵੀ ਘੰਟੇ, ਹਰ ਸਕਿੰਟ ਸਾਊਥ ਦਾ ਸਿਨੇਮਾ, ਸਾਊਥ ਦਾ ਸਿਨੇਮਾ, ਸਾਊਥ ਦਾ ਸਿਨੇਮਾ ਬੋਲਣ ਵਾਲਿਆਂ ਨੂੰ ਤੁਸੀਂ ਕੀ ਜਵਾਬ ਦੇਣਾ ਚਾਹੁੰਦੇ ਹੋ?
ਅ, ਮੈਂ ਤਾਂ ਪਿਛਲੀ ਵਾਰੀ ਵੀ ਕਿਹਾ ਸੀ, ਮੈਨੂੰ ਕਿਸੇ ਨੇ ਕੁਐਸਚਨ ਕੀਤਾ ਸੀ ਕਿ ਸਾਊਥ ਦਾ ਸਿਨੇਮਾ ਜਿਹੜੇ ਕਹਿੰਦੇ ਨੇ, ਕੋਈ ਗੱਲ ਨਹੀਂ, ਕਹਿ ਲੈਣ ਦਿਓ, ਕਿਉਂਕਿ ਉਹ ਕੋਈ ਮਾੜਾ ਕੰਮ ਨਹੀਂ ਕਰ ਰਹੇ। ਤੁਹਾਨੂੰ ਪਤਾ ਕਿ ਪੁਸ਼ਪਾ ਨੇ ਅੱਜ ਤੱਕ ਜਿੰਨਾ ਵੀ ਬਿਜ਼ਨਸ ਕੀਤਾ, ਜਿਹੜਾ ਸਪੈਸ਼ਲੀ ਪੰਜਾਬ ਟੈਰੀਟਰੀ 'ਚ ਜਿਹੜਾ ਬਿਜ਼ਨਸ ਕੀਤਾ ਪਹਿਲੇ ਪੰਜ ਦਿਨ, ਓਨਾ ਕਿਸੇ ਪੰਜਾਬੀ ਫਿਲਮ ਨੇ ਵੀ ਨਹੀਂ ਕੀਤਾ।
ਕੀ ਬਾਤ।
ਸੋ ਇਹਨੂੰ ਤੁਸੀਂ ਵਧੀਆ ਗੱਲ ਮੰਨੋ, ਕਿਉਂਕਿ ਮੈਨੂੰ ਇਦਾਂ ਲੱਗਦਾ ਕਿ ਜਿਹੜੀ ਆਡੀਅੰਸ ਆ ਉਹਦੇ ਲਈ ਕੋਈ ਵੀ ਜਿਹੜਾ ਸਿਨੇਮੇ ਦੇ ਵਿੱਚ ਨਾ ਕੋਈ ਡਿਵੀਜ਼ਨ ਨਹੀਂ ਹੈਗੀ ਉਹਦੇ ਲਈ ਕਿ ਇਹ ਬੰਦਾ ਨਾਰਥ ਦਾ, ਇਹਦਾ ਈਸਟ ਹੈ, ਇਹਦਾ ਵੈਸਟ ਆ। ਜਦੋਂ ਆਡੀਅੰਸ ਇਸ ਚੀਜ਼ ਦੀ ਡਿਵੀਜ਼ਨ ਨਹੀਂ ਕਰ ਰਹੀ ਕਿ ਅਸੀਂ ਦੇਖਣ ਲੱਗੇ ਕਿ ਇਹ ਸਿਨੇਮਾ ਅਸੀਂ ਦੇਖਣਾ ਹੈ, ਤਾਂ ਫਿਰ ਜਿਹੜੇ ਸਵਾਲ ਪੁੱਛਦੇ ਨੇ ਉਹ ਮੈਟਰ ਨਹੀਂ ਕਰ ਰਹੇ ਮੈਨੂੰ ਲੱਗਦਾ ਇਸ ਗੱਲ 'ਚ, ਕਿਉਂਕਿ ਆਡੀਅੰਸ ਦਾ ਸਿਨੇਮਾ, ਆਡੀਅੰਸ ਲਈ ਐਂਟਰਟੇਨਮੈਂਟ, ਆਡੀਅੰਸ ਲਈ ਫਿਲਮ। ਸੋ ਜਦੋਂ ਆਡੀਅੰਸ ਪਿਆਰ ਦੇ ਰਹੀ ਆ ਤਾਂ ਫਿਰ it means ਸਾਨੂੰ ਸਿੱਖਣਾ ਚਾਹੀਦਾ, ਆਪਾਂ ਨੂੰ ਆਡੀਅੰਸ ਦੇ ਹੋਣਾ ਚਾਹੀਦਾ, ਰੈਦਰ ਦੈਨ ਕਿ ਆਪਸ 'ਚ ਇਸ ਚੀਜ਼ ਦੇ ਉੱਤੇ ਲੜਨਾ ਤੇ ਡਿਸਪਿਊਟ ਕਰਨਾ, ਉਹ ਤਾਂ ਸਹੀ ਗੱਲ ਨਹੀਂ।
ਅੱਛਾ, ਇੱਕ ਸਵਾਲ ਹੋਰ ਹੈ ਵੀ ਤੁਸੀਂ ਕੇਰਲਾ ਦੇ ਬੰਦਿਆਂ ਨੂੰ ਫਿਲਮ ਕਿਵੇਂ ਵਿਖਾਓਗੇ ਆਪਣੀ? ਇਹ ਮਤਲਬ ਤੁਹਾਡਾ ਡ੍ਰੀਮ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ, ਜਾਂ ਕੀ ਪਤਾ ਤੁਸੀਂ ਇਸ ਵਾਰ ਵੀ ਡੱਬ ਕਰ ਲਓ, ਇਹ ਤੁਹਾਡਾ ਖਾਬ ਹੈਗਾ ਵੀ ਉੱਥੇ ਵੀ ਦੇਖਣ ਮੈਨੂੰ ਲੋਕ?
ਹਾਂਜੀ, ਮੈਂ ਚਾਹੁੰਦਾ ਕਿ ਜਿਹੜੇ ਜਿਹੜੇ ਰੀਜਨ ਦੀ ਉਹਨਾਂ ਦੀ ਲੈਂਗੁਏਜ ਆ, ਉਸ ਲੈਂਗੁਏਜ 'ਚ ਸਾਡੀ ਫਿਲਮ ਡੱਬ ਹੋਵੇ ਤੇ ਉਹ ਦੇਖਣ। ਹਾਂਜੀ, ਮੈਂ ਇਹ ਹੰਡਰਡ ਪਰਸੈਂਟ ਅਸੀਂ ਸੋਚਦੇ ਹਾਂ ਕਿ ਇੱਦਾਂ ਹੋਣਾ ਚਾਹੀਦਾ ਤੇ ਅਸੀਂ ਟਰਾਈ ਕਰ ਰਹੇ ਹਾਂ ਇਸ ਫਿਲਮ 'ਚ ਕਿ ਅਸੀਂ ਜਿੰਨੇ ਮੈਕਸਿਮਮ ਟੈਰੀਟਰੀਆਂ ਕਰ ਕਰ ਸਕੀਏ ਕਵਰ, ਉਨੀਆਂ ਕਰਾਂਗੇ।
ਇਹ ਕੀ ਬਾਤ ਹੈ ਜੀ। ਬੈਸਟ ਵਿਸ਼ੇਸ ਭਾਜੀ।
Thank you ਵੀਰ ਜੀ, thank you so much.
ਅੱਛਾ, ਇੱਕ ਮੇਰਾ ਹੋਰ ਸਵਾਲ ਹੋਰ ਨਿਕਲਿਆ ਵਿੱਚੋਂ।
ਹਾਂਜੀ।
ਉਹ ਤੁਸੀਂ ਕਹਿ ਰਹੇ ਹੋ ਆ ਰਹੇ ਤੇ ਫਿਰ ਮੈਨੂੰ ਸਵਾਲ ਕੱਢਣੇ ਪੈ ਰਹੇ ਨੇ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।